Hello ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Aman joginder vlog ਤੇ। ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਅੱਜ ਹੈਗਾ ਮਾਘੀ ਦਾ ਪਰਬ ਤੇ ਆਪ ਸਭ ਨੂੰ ਮਾਘੀ ਦੀਆਂ, ਮਗਰ ਸੰਕ੍ਰਾਂਤੀ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਤੇ ਹੁਣ ਆਪਾਂ ਕੇਸੀ ਇਸ਼ਨਾਨ ਕਰ ਲਿਆ ਹੈਗਾ ਤੇ ਆਪਾਂ ਕੰਮ ਵਗੈਰਾ ਕਰ ਰਹੇ ਹਾਂ ਥੋੜ੍ਹੇ ਬਹੁਤੇ, ਜਿਹੜੇ ਦੁੱਧ ਵਗੈਰਾ ਸਾਂਭਣੇ, ਧਾਰਾਂ ਚੋਣੀਆਂ ਹੈਗੀਆਂ। ਤੇ ਅੱਗੋਂ ਆਪਾਂ ਹੁਣ ਜਾਵਾਂਗੇ ਗੁਰੂ ਘਰ, ਚਾਹ ਪਾਣੀ ਫੜਾ ਦਈਏ ਸਾਰਿਆਂ ਨੂੰ ਤੇ ਫਿਰ ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ ਤੇ ਅੱਗੋਂ ਤੁਹਾਡੇ ਨੂੰ ਵੀ ਦਰਸ਼ਨ ਕਰਾਵਾਂਗੇ। ਤੇ ਵਧੀਆ ਵਧੀਆ ਦਿਨ ਚੜ੍ਹੇ, ਆਪਾਂ ਇਹੀ ਉਮੀਦ ਨਾਲ ਉੱਠੇ ਹੈਗੇ ਹਾਂ ਤੇ ਸਾਰਿਆਂ ਵਾਸਤੇ ਵਧੀਆ ਖੁਸ਼ੀਆਂ ਦਾ ਦਿਨ ਲੈ ਕੇ ਆਵੇ, ਬਹੁਤ ਸੋਹਣਾ ਦਿਨ ਲੈ ਕੇ ਆਵੇ। ਤੇ ਹੁਣ ਆਪਾਂ ਚਾਹ ਪਾਣੀ ਫੜਾ ਦਈਏ, ਚਾਹ ਪਾਣੀ ਪੀ ਕੇ ਚੱਲਦੇ ਹਾਂ। ਸਾਡੇ ਗੁਰਦੁਆਰਾ ਸਾਹਿਬ ਪਵਿੱਤਰ ਸਥਾਨ ਆ ਤਾਰੂਆਣਾ ਸਾਹਿਬ, ਬਹੁਤ ਪਵਿੱਤਰ ਜਗ੍ਹਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ ਤੇ ਉੱਥੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਗੁਰੂ ਘਰ ਹੁਣ ਆ ਗਏ ਹਾਂ ਤੇ ਬਾਣੀ ਨਾਲ ਜੁੜੋ। ਬਾਬਾ ਫਰੀਦ ਜੀ ਦੇ ਸ਼ਲੋਕ ਚੱਲ ਰਹੇ ਆ ਤੇ ਤੁਸੀਂ ਬਾਣੀ ਨਾਲ ਜੁੜੋ। ਹੁਣ ਆਪਾਂ ਸਰੋਵਰ ਤਰਫ ਜਾ ਰਹੇ ਹਾਂ। ਇੱਥੇ ਸਰੋਵਰ ਬਣਿਆ ਹੋਇਆ, ਇਹ ਦੀਵਾਨ ਮੱਲ ਜੀ ਦੇ ਇੱਥੇ ਸ਼ਹੀਦੀ ਕੀਤੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ, ਉਹਨਾਂ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ ਗੁਰਦੁਆਰਾ ਤਾਰੂਆਣਾ ਸਾਹਿਬ ਤੇ ਉਹਨਾਂ ਦਾ ਹੀ ਆਰੰਭਿਆ ਹੋਇਆ ਇਹ ਸਰੋਵਰ ਸਾਹਿਬ। ਥੋੜ੍ਹਾ ਜਿਹਾ ਅੰਧੇਰਾ ਹੈਗਾ। ਕੱਟ ਦਿਆ ਕਰਨਾ।
ਕਬੀਰ ਮੁਕਤਾ ਕਿਆ ਕਰੈ, ਉਠ ਕੇ ਨਾ ਜਪਹਿ ਮੁਰਾਰ। ਇੱਕ ਦਿਨ ਸੋਗਣ ਹੋਏਗੋ, ਦੂਸਰ ਕੋ ਨਹੀਂ, ਏਕੋ ਸਿਰਜਣਹਾਰ। ਕਬੀਰ ਫਲ ਲਾਗੇ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਧੀ ਕੋ ਦੁਖ ਦੇ। ਐਸਾ ਤੇਰਾ ਦਾਸ ਹੈ, ਜੋ ਧਰਨੀ ਮੈਂ ਖੇਹ। ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਬਾਹਰ ਜਮਪੁਰ ਮੇਰੇ ਪਾਏ। ਕਬੀਰ ਗੰਗ ਜਮੁਨ ਕੇ ਅੰਤਰੇ, ਸਹਿਜ ਸੁਰਨ ਕੇ ਘਾਟ, ਤਹਾਂ ਕਬੀਰ ਮਟਕੀਆ। ਅੰਧੇ ਗਗਨ ਲਗ ਗਈ, ਜਿਉ ਬਾਂਸ ਵਜਾਈਐ ਫੂਕ। ਕਬੀਰ ਚਲਤੀ ਵਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਕਬੀਰ ਬੈਸਨੋ।
ਤੇ ਹੁਣ ਆਪਾਂ ਗੁਰੂ ਘਰ ਤੋਂ ਆ ਗਏ ਹਾਂ ਤੇ ਆ ਕੇ ਘਰ ਦੇ ਕੰਮਕਾਰ ਕਰਦੇ ਹੈਗੇ। ਤੇ ਇੱਥੇ ਮੈਂ ਝਾੜੂ ਲਗਾ ਰਹੀ ਸੀਗੀ। ਧੁੰਦ ਬਹੁਤ ਜ਼ਿਆਦਾ ਸੀ ਤੇ ਠੰਡ ਬਹੁਤ ਹੀ ਵੱਧ ਗਈ ਸੀਗੀ। ਬੱਚੇ ਪਏ ਸੀ, ਮੈਂ ਕਿਹਾ ਜਲਦੀ ਜਲਦੀ ਮੈਂ ਕੰਮ ਨਿਬੇੜ ਲਾਂ। ਤੇ ਫਿਰ ਵੀ ਆਪਾਂ ਵੀ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ ਹੈਗਾ, ਤੇ ਵੀ ਫਿਰ ਜਲਦੀ ਕੰਮ ਨਿਬੇੜ ਕੇ ਤੇ ਕੰਮਾਂ 'ਤੇ ਚੱਲਾਂਗੇ, ਫਿਰ ਹੀ ਬੱਚਿਆਂ ਨੂੰ ਉਠਾਵਾਂਗੇ। ਤੇ ਹੁਣ ਮੈਂ ਜਲਦੀ ਜਲਦੀ 'ਚ ਝਾੜੂ ਲਾਉਣ ਲੱਗੀ ਹਾਂ। ਵਿਹੜੇ 'ਚ ਧੁੰਦ ਬਹੁਤ ਜ਼ਿਆਦਾ ਛਾਈ ਹੋਈ ਹੈ, ਠੰਡ ਬਹੁਤ ਕਾਫੀ ਦਿਨ ਹੋ ਗਏ ਹੁਣ ਜ਼ਿਆਦਾ ਵੱਧ ਗਈ ਹੈਗੀ ਆ। ਤੇ ਅੱਗੋਂ ਫਿਰ ਵੀਡੀਓ ਬਣ ਨਹੀਂ ਪਾਈ। ਪਲੀਜ਼ ਇੰਨਾ ਹੀ ਤੁਸੀਂ ਕੋਆਪਰੇਟ ਕਰਨਾ ਕਿ ਵੀਡੀਓ ਜਿੱਡੀ ਕੁ ਵੀ ਬਣ ਸਕੀ।
ਫਿਰ ਠੰਡ ਦੇ ਕਾਰਨ ਕੰਮ ਕਾਰ ਹੁੰਦਾ ਵੀ ਜਲਦੀ ਨਿਬੇੜ ਲਈਏ ਅਤੇ ਵੀਡੀਓ ਅੱਗੋਂ ਬਣੀ ਨਹੀਂ ਹੈਗੀ। ਅਤੇ ਜਿਹੜੀਆਂ ਵੀ ਆਪਣੀਆਂ ਵੀਡੀਓ ਆਉਂਦੀਆਂ, ਤੁਸੀਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਆਪਾਂ ਵੀ ਘਰੇਲੂ ਕੰਮ ਕਾਰਾਂ ਦੇ ਨਾਲ ਨੈਚੁਰਲ ਆਪਣੀ ਜੋ ਪਿੰਡਾਂ ਦੀ ਜ਼ਿੰਦਗੀ ਹੈਗੀ ਆ, ਉਹੀ ਤੁਹਾਨੂੰ ਦਿਖਾ ਰਹੇ ਹੈਗੇ ਆ ਵੀ ਕੰਮਾਂ ਕਾਰਾਂ ਦੇ ਵਿੱਚੋਂ ਟਾਈਮ ਕੱਢ ਕੇ ਥੋੜ੍ਹਾ ਬਹੁਤਾ ਚੱਲ ਵੀਡੀਓ ਬਣਾ ਲਈਦੀ ਹੈਗੀ ਆ ਅਤੇ ਆਪਾਂ ਵੀਡੀਓ ਉਹੀ ਤੁਹਾਨੂੰ ਪਾਉਂਦੇ ਹੈਗੇ ਆ। ਜਮਾਂ ਨੈਚੁਰਲ ਵੀਡੀਓ ਹੁੰਦੀ ਆ, ਕੋਈ ਬਣਾਵਟੀਪਨ ਨਹੀਂ ਇਹਨਾਂ ਵੀਡੀਓ 'ਚ। ਇਹ ਸਧਾਰਨ ਅਤੇ ਸਿੰਪਲ ਪਿੰਡਾਂ ਦੇ ਜਿਵੇਂ ਦੀ ਰਹਿਣੀ ਸਹਿਣੀ ਆ, ਉੱਦਾਂ ਦੀਆਂ ਵੀਡੀਓ। ਅਤੇ ਚਲੋ ਜੀ, ਆਪਾਂ ਜਲਦੀ ਜਲਦੀ ਕੰਮ ਨਿਬੇੜ ਲਈਏ। ਆਪਣਾ ਵਿਹੜਾ ਪੱਕਾ ਹੀ ਆ, ਜਲਦੀ ਕੰਮ ਨਿਬੜ ਜਾਂਦਾ। ਵੈਸੇ ਤਾਂ ਕੂੜਾ ਕਰਕਟ ਘੱਟ ਹੀ ਹੁੰਦਾ ਹੈਗਾ। ਇੱਕ ਮੇਰੀ ਰਿਕੁਐਸਟ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਆ ਕਰੋ ਅਤੇ ਅੱਗੇ ਤੋਂ ਵੀ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ। ਸਰਦੀ ਥੋੜ੍ਹੀ ਜਿਹੀ ਘੱਟ ਜੇ ਕੰਮ, ਕਿਉਂਕਿ ਕੰਮਾਂ 'ਚ ਹੀ ਜ਼ਿਆਦਾ ਬਿਜੀ ਹਾਂ ਅਤੇ ਵੀਡੀਓ ਬਣ ਨਹੀਂ ਪਾਉਂਦੀਆਂ। ਅਤੇ ਡੇਲੀ ਡੇਲੀ ਆਪਾਂ ਵੀਡੀਓ ਵਲੋਗ ਨਹੀਂ ਬਣਾਉਂਦੇ ਹੈਗੇ, ਕਿਉਂਕਿ ਬੱਚੇ ਛੋਟੇ ਹੈਗੇ ਆ ਅਤੇ ਕੰਮਕਾਰ ਹੁੰਦੇ, ਬੱਚੇ ਘਰੇ ਹੁੰਦੇ ਆ ਅਤੇ ਉੱਧਰੋਂ ਆਪਾਂ ਕੰਮਾਂ 'ਤੇ ਜਾਣਾ। ਸਕੂਲਾਂ ਦੀਆਂ ਛੁੱਟੀਆਂ ਵਧੀਆ ਵੱਧ ਗਈਆਂ ਹੈਗੀਆਂ ਅਤੇ ਆਪਾਂ ਕੰਮਾਂ 'ਤੇ ਜਾਣਾ ਹੁੰਦਾ ਵੀ ਇੰਨਾ ਹੁੰਦਾ ਵੀ ਜਲਦੀ ਜਲਦੀ ਆਪਾਂ ਕੰਮ ਨਿਬੇੜ ਕੇ ਕੰਮ 'ਤੇ ਚੱਲੀਏ, ਵੀ ਬੱਚੇ ਘਰ ਹੈਗੇ ਆ। ਜੇ ਮੇਰੀਆਂ ਭੈਣਾਂ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਆ ਤੇ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਵੀਡੀਓ ਆਪਣੀ। ਆਪਾਂ ਸਿੰਪਲ ਜਿਹੇ ਲੋਕ ਹੈਗੇ ਆ। ਬਸ ਆਹ ਕੰਮਾਂ ਕਾਰਾਂ 'ਚ ਆ ਵੱਡੇ ਬੱਚੇ ਉੱਠੇ ਫਿਰਦੇ ਹੈਗੇ ਅਤੇ ਆ ਮੇਰੇ ਬੇਟਾ ਛੋਟਾ ਹੈਗਾ ਅਤੇ ਉਹ ਹਜੇ ਪਏ ਆ ਵੀ ਜਲਦੀ ਜਲਦੀ ਕੰਮ ਨਿਬੇੜ ਲਈਏ।